ਜਾਂ ਕਿਸੇ ਕੋਲ ਨਹੀਂ ਬਣਨੀਆਂ। ਮੈਂ ਬ੍ਰਾਈਡਲ ਸੂਟ ਲੈਣਾ ਹੈ, ਪਾਰਟੀ ਵੇਅਰ, ਪਰ ਮਾਰਕੀਟ ਦਾ ਸਿੱਪੀ 17 ਸਟੋਨ ਨਗ ਕੋਈ ਨਹੀਂ ਚਾਹੀਦਾ। ਤੇ ਬੁਟੀਕ ਸੇ ਜਾਈਏ ਤੇ ਹਰ ਸੂਟ 20,000 25,000 ਦੀ ਰੇਂਜ ਚ ਆਂਦਾ ਹੈ ਤੇ ਵਿਚਾਰਾ ਮਾੜਾ ਬੰਦਾ ਕੀ ਕਰੇ? ਐਂਡ ਗਾਹਕ ਨੂੰ ਯਾਦ ਆਉਂਦੇ ਆ ਅਸੀਂ। ਇਹ ਸੂਟ ਦਾ ਕਪੜਾ ਲੱਗਾ ਜੇ ਪਿਓਰ ਵਿਸਕੋਸ ਸ਼ਿਮਰ ਦਾ। ਚੈੱਕ ਕਰਾ ਦੇ ਮੁੰਡਿਆ ਬਾਹਾਂ ਇੱਧਰ, ਘੇਰਾ ਚੈੱਕ ਕਰਾ, ਬਾਂਹ ਚੈੱਕ ਕਰਾ।
ਕੱਲਾ ਕੱਪੜਾ।
ਆਏ ਹੋਏ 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 ਹੋਏ। ਕਲਰ ਮੈਂ ਇੱਕੋ ਹੀ ਬਣਾਇਆ, ਸੂਟ ਦੀ ਵੇਟਿੰਗ 6 ਦਿਨ ਦੀ ਜੀ, ਠੀਕ ਹੈ? 5-6 ਦਿਨ ਲੱਗ ਜਾਣਗੇ ਨਾ?
4-5 ਦਿਨ ਦੀ ਵੇਟਿੰਗ।
ਬਾਂਹ ਚੈੱਕ ਕਰਾ। ਜਿਸ ਚੰਡੀਗੜ੍ਹ ਦੀ ਬੁਟੀਕ ਦਾ ਮੈਂ ਡਿਜ਼ਾਈਨ ਚੁੱਕਿਆ, ਉੱਥੋਂ ਅਸੀਂ ਰੇਟ ਪੁੱਛਿਆ ਤੇ ਉਹਨਾਂ ਨੇ ਸਾਡੇ ਕੋਲ ਰੇਟ ਮੰਗਿਆ ਸਾਗਰ ਕਿੰਨਾ? 14 ਕਿੰਨਾ ਸੀ?
13,800 ਰੁਪਏ।
ਇਹ ਆ ਗਈ ਪੈਂਟ ਵਰਕ।
ਇਹ ਸਾਰਾ ਪੈਂਟ ਵਰਕ।
ਚੁੰਨੀ ਖੋਲੀ।
ਚੁੰਨੀ।
ਚੁੰਨੀ ਮੁੰਡੇ ਦਾ ਹੀ ਮੁੰਡਾ ਚੁੰਨੀ ਫੜੀ। ਅਸਾਂ ਨੇ ਰੇਟ ਸੂਟ ਦਾ ਉੱਪਰ ਮੈਂਸ਼ਨ ਨਹੀਂ ਕਰਨਾ, ਠੀਕ ਹੈ ਬਾਦਸ਼ਾਹ?
ਬਿਲਕੁਲ ਜੀ, ਬਿਲਕੁਲ।
ਸਾਡੇ ਕਈ ਬੁਟੀਕਸ ਖਰਾਬ ਆਹੀ ਬੁਟੀਕਾਂ ਨੂੰ ਵੇਖਣਾ ਹੁੰਦਾ। ਇਹ ਚੁੰਨੀ ਦਾ ਸਟਾਈਲ ਚੈੱਕ ਕਰਾ। ਓਏ ਹੋਏ ਹੋਏ ਹੋਏ।
ਪੂਰੀ ਬਨਾਰਸੀ ਸ਼ਿਮਰ ਦੀ ਪੈਚ ਲਾ ਕੇ।
ਛੋਟਾ ਜਿਹਾ ਬਾਰਡਰ, ਛੋਟਾ ਜਿਹਾ। ਰੇਟ ਇਸ ਤੋਂ ਉੱਪਰ ਜੇ। ਕਪੜਾ ਸ਼ਿਮਰ ਦਾ 450 ਮੀਟਰ ਦਾ ਕਪੜਾ ਜੇ ਐਸਕੇ ਦਾ। 12 12 3 15, 2000 ਰੁਪਏ ਦਾ ਕਪੜਾ ਜੀ, ਠੀਕ ਹੈ ਬਾਦਸ਼ਾਹ?
ਬਿਲਕੁਲ ਜੀ, ਬਿਲਕੁਲ, 2000 ਰੁਪਏ ਦਾ ਕੱਪੜਾ।
ਇਹ ਚੈੱਕ ਕਰਾ ਦੇ। ਗਲਾ, ਘੇਰਾ, ਲੰਬਾਈ ਜਿੰਨੀ ਕਹੋਗੇ ਬਣਾ ਕੇ ਦਵਾਂਗਾ। ਬਾਜੂ ਪੂਰੀ 18 ਇੰਚ ਦੀ ਹੈ। ਬਾਜੂ ਦਾ ਕੱਟ ਵਰਕ ਸਾਗਰ ਤੋਂ ਹੋ ਕੇ ਆਇਆ।
ਸਾਨਾ ਹੀ ਕੱਟ ਵਰਕ ਨਹੀਂ ਹੋਣਾ, ਬਾਜੂ ਇਸ ਤਰ੍ਹਾਂ ਹੀ ਹੋਣਾ।
ਪਰ ਇਹ ਗਾਹਕ ਆਪ ਕਰਾਏਗਾ, ਕਿੱਡਾ ਵਧੀਆ ਲੱਗੇਗਾ ਨਾ।
ਹਾਂ, ਬਾਜੂ ਕੱਟ ਵਰਕ ਹੋਰ।
ਕਲਰ ਹੈਗਾ ਜੇ ਫੋਨਿਸ਼ ਬੇਚਿਸ਼ ਕਲਰ। ਦੁਪੱਟਾ ਪਿਓਰ ਚਨੌਨ ਦਾ ਹੈ, ਦੁਪੱਟਾ ਡਾਈ ਹੋ ਗਿਆ ਨਾ ਮਾਲ ਦਾ। ਸਾਡੀ ਸ਼ਾਪ ਤੇ ਕੁੜੀਆਂ ਨੂੰ ਇਹ ਸੂਟ ਪਸੰਦ ਆਣਾ, ਉਹਨਾਂ ਕਿਸੇ ਨੂੰ ਕੋਈ ਸੂਟ ਪਸੰਦ ਨਹੀਂ ਆਇਆ।
ਸਹੀ ਗੱਲ ਹੈ।
2024 ਦਾ ਮੋਸਟ ਡਿਮਾਂਡਿੰਗ ਆਰਟੀਕਲ ਸਾਡੀ ਸ਼ਾਪ ਦਾ, ਸਲਵਾਰ ਪੰਜਾਬੀਆਂ ਵਾਲੀ। ਰੇਟ ਸੀਗਾ 2190, ਲਾਡੀ ਯਾਦ ਹੈ?
ਯਾਦ ਹੈ ਭਾਜੀ ਅਗਲਾ।
ਇਹਦਾ ਪਹਿਲਾਂ ਬਲੂ ਰੰਗ ਵੇਚਿਆ ਤੇ ਉਹ ਤੇ ਕੰਨਾਂ ਨੂੰ ਹੱਥ ਲਗਾ ਗਿਆ, ਲਾਡੀ ਜੋਗਾ ਇੱਕ ਸੂਟ ਦੀ ਵਜੀ।
ਮੇਰੇ ਕੋਲ ਬਚਿਆ ਹੀ ਕੋਈ ਨਹੀਂ, ਗਾਲਾਂ ਹੀ ਬਚੀਆਂ ਨੇ। ਕਹਿੰਦੇ
ਹੁਣ ਸੂਟ ਦਾ ਆਇਆ ਅਗਲਾ ਕਲਰ ਤੇ ਉਹ ਆਇਆ ਡਿਜ਼ਾਈਨਰ ਹੌਟ ਪਿੰਕ ਕਲਰ ਤੇ ਰੇਟ ਉਹੀ ਲਾਡੀ, ਰੇਟ
ਕੱਲਾ ਕੱਲਾ ਕਰਕੇ ਭੇਜਦੇ ਨੇ ਮੁੜ ਕੇ ਰੇਟ ਤੇ ਭਾਈ ਉਹ।
ਰੇਟ ਹੁਣ 2190 ਵਿਕ ਜਾਏਗਾ ਕਿ ਉਹੀ ਵੇਚਣਾ ਪਏਗਾ 1590?
ਭਾਈ 15 ਰੁਪਏ ਵਿੱਚੋਂ ਮੁੜ ਕੇ ਫਿਰ ਗਾਲਾਂ ਪਵਾਉਣੀਆਂ ਜੇ ਅੱਗੇ ਕਿਤੇ ਵੀਡੀਓ 'ਚ ਸੂਟ ਮਿਲਦਾ ਨਹੀਂ ਤੇ ਰੇਟ ਫਿਰ।
ਚਲੋ ਫਿਰ ਹੈਗਾ ਤੇ ਮਾਲ 2190 ਲੈ, ਪਰ ਮੈਂ 30% ਲੈਸ ਤੇ ਲਿੱਤਾ ਸਾਗਰ, ਠੀਕ ਹੈ?
ਹਾਂਜੀ।
ਤੇ ਮੈਂ ਰੇਟ 1590 ਦਵਾਂਗਾ।
ਬਿਲਕੁਲ ਸਹੀ ਗੱਲ।
ਇਹ ਹੁਣ ਗਲਾ ਚੈੱਕ ਕਰਾ ਦੇ।
ਸਮੁੰਦਰੀ ਮੋਤੀ ਲੱਗੇ ਆ ਭਾਜੀ। ਹਾਂ ਹਾਂ।
This is viscose organza,
original ਦੀ ਪਛਾਣ ਹੀ ਇਹੀ Ladi ਭਾਈ।
ਭਾਜੀ ਓਰੀਜਨਲ ਹੈ, ਕਾਪੀ ਨਹੀਂ ਨਾ ਕਾਪੀ ਉਹਦੇ 1000 1200 ਵਾਲੀ, ਉਹਦੇ ਦੂਰੋਂ ਕੱਪੜੇ ਦਾ ਪਤਾ ਲੱਗ ਜਾਂਦਾ ਵਾ। ਪਰ ਹੁਣ ਤੁਸੀਂ ਬੋਲੋ।
ਪਿਓਰ ਵਿਸਕੋਸ ਜੇ, ਓਰੀਜਨਲ ਹੈ। ਇਹਦੀ ਅਸੀਂ ਇੱਕ ਐਗਜ਼ੋਰਕਸ ਕਾਪੀ ਵੀ ਆਈ ਸੀ, ਪਰ ਉਹ ਸਾਡੇ ਕੋਲ ਸ਼ਾਪ ਤੇ ਨਹੀਂ ਵਿਕਿਆ। ਸਾਡੇ ਸ਼ੋਰੂਮਾਂ 'ਚ ਨਹੀਂ ਹਲਕਾ ਕਪੜਾ ਵਿਕਦਾ, ਸਾਡਾ ਕਸਟਮਰ ਵੀ ਡੁਪਲੀਕੇਟ ਨਹੀਂ ਲੈਂਦਾ।
ਸਹੀ ਗੱਲ ਹੈ।
ਵਾਓ।
ਐਂਡ ਭਾਜੀ।
ਐਂਡ ਇੱਕ ਗੱਲ ਹੋਰ ਦੇ, ਪਲੀਜ਼ ਰਿਕੁਐਸਟ ਹੈ, keep notice, I am going to give you Uppada bottom, silk salwar ਪੰਜਾਬੀਆਂ ਵਾਲੀ। ਸੂਟ ਇਹੋ ਜਿਹਾ ਲਿਆਓ ਕਿ ਲੋਕੀ ਸਕਰੀਨਸ਼ਾਟ ਲੈ ਲੈ ਕੇ ਬਾਜ਼ਾਰ ਜਾਣ। ਗਲਾ ਚੈੱਕ ਕਰਾ, ਕੰਪਿਊਟਰ ਤੇ ਬਣ ਜਾਏਗਾ ਗਲਾ?
ਨਾ ਜੀ ਨਾ, ਸਾਰਾ ਹੀ ਡੋਰੀ ਦਾ ਹੈਗਾ, ਪੁੱਠੀ ਡੋਰੀ ਦਾ ਗਲਾ।
ਪੂਰਾ ਵਿਸਕੋਸ ਔਰਗੈਂਜਾ ਦਾ ਫਰੰਟ ਹੈ, ਲੰਬਾਈ 46 ਤੱਕ ਬਣੇਗੀ। ਜੋ ਅੱਗੇ ਪ੍ਰਿੰਟ ਸੋ ਪਿੱਛੇ ਪ੍ਰਿੰਟ, ਬਾਜੂ ਪ੍ਰਿੰਟ, ਪਾਕਿਸਤਾਨੀ ਬੈਲ ਸਲੀਵ। ਸੂਟ ਹੈਗਾ 1890 ਦਾ।
ਯਾਦ ਹੈ ਸਾਗਰ?
ਸਹੀ ਗੱਲ, ਵਿਸਕੋਸ ਦੇ ਉੱਤੇ ਹੈ ਸਾਰਾ।
ਅੱਗੇ ਦੋ ਰੰਗ ਆਏ ਸੀ।
ਅੱਗੇ ਦੋ ਰੰਗ, ਹੁਣ ਸਿੰਗਲ ਆਇਆ।
ਇੱਕੋ ਰੰਗ ਦਾ ਮਾਲ ਆਏ, ਚੁੱਕੋ 1090 ਰੁਪਏ। ਐ ਨਹੀਂ ਪੁੱਛਣਾ ਕਿਉਂ।
ਵਾਹ ਜੀ।
ਜਦੋਂ ਵਿਸਕੋਸ ਬੋਲਾਂਗੇ, ਮਤਲਬ ਪਿਓਰ ਦੇਸੀ ਘਿਓ। ਵਿਸਕੋਸ ਦਾ ਸ਼ਰਟ, ਵਿਸਕੋਸ ਦਾ ਦੁਪੱਟਾ। ਇੱਕ ਮਿੰਟ ਕੰਮ ਕਰ, ਚੈੱਕ ਕਰਾਈ। 1090, ਲੋਕਾਂ ਨੂੰ ਲੱਗਣਾ ਪੇਜ ਫੇਕ ਹੈਗਾ।
ਕਈਆਂ ਨੇ ਕਹਿ ਦੇਣਾ ਤਾਂ ਕਮੈਂਟ ਨਾਲ।
Pure viscose organza front, pure viscose organza back, bell sleeves Pakistan ਦੀ, ਬਾਟਮ ਵਿਸਕੋਸ ਔਰਗੈਂਜਾ ਨਹੀਂ, ਬਾਟਮ ਬਹੁਤ ਵਧੀਆ ਕੁਆਲਿਟੀ ਦੀ ਰਿਓਨ। ਅੱਛਾ, ਅੱਗੇ ਸੁਣੋ, ਜੇ ਇਹਨੂੰ ਹੋਰ ਫੈਂਸੀ ਕਰਨਾ ਹੈ, ਠੀਕ ਹੈ, ਨੀਚੇ ਲਵਾਓ ਸਟਾਈਲਿਸ਼ ਘੁੰਗਰੂਆਂ ਵਾਲੀ ਲੈਸ, ਜਿਹਨੂੰ ਕੰਠੇ ਕਹਿੰਦੇ ਆ, ਤੇ ਓਕੇ ਰੋਡ ਹੈ। ਚੌੜਾਈ ਬਣੇਗੀ 26 ਤੱਕ, ਲੰਬਾਈ ਬਣੇਗੀ 46 ਤੱਕ। A grade quality, A grade ਕਪੜਾ। ਇੱਕ ਗੱਲ ਹੋਰ, ਸੂਟ ਗਿਣਤੀ ਦੇ 24। ਸ਼ੋਰਟ ਸ਼ਰਟ ਦੇ ਨਾਲ ਲਹਿੰਗਾ ਚਾਹੀਦਾ ਹੈ ਤੇ ਰੇਂਜ ਚਾਹੀਦੀ ਹੈ ਘੱਟ, ਫੇਰ ਯਾਦ ਆਉਂਦੇ ਆ ਅਸੀਂ। ਇੱਧਰ ਆਓ, ਕਢਾਈ ਚੈੱਕ ਕਰਾ। ਸ਼ਿਮਰ ਕਰਸ਼ ਦਾ ਕਪੜਾ ਟਿਕਦਾ ਹੀ ਨਹੀਂ ਹੂੰ। ਸ਼ਿਮਰ ਕਰਸ਼ ਦਾ ਕਪੜਾ ਜੇ ਐਸਕੇ ਦੀ, ਬਾਜ਼ਾਰ 400 ਮੀਟਰ ਵਿਕਦੀ ਹੈ, ਹੋਲਸੇਲ 300 ਮੀਟਰ ਦਾ ਕਪੜਾ। Original shimmer SK, this is viscose, not polyester. ਠੀਕ ਹੈ ਸਾਗਰ ਬੱਚਾ, ਗਲਾ ਆ ਗਿਆ, 44 ਲੰਬਾਈ ਬਣੇਗੀ। ਪਹਿਲਾਂ ਲਹਿੰਗਾ ਚੈੱਕ ਕਰਾ ਯਾਰ, ਇਹ ਟਿਕਦਾ ਨਹੀਂ, ਤੋਰੀਏ ਪਹਿਲਾਂ ਟਿਕਾਣੇ ਲਾਈਏ। ਇਹ ਲਹਿੰਗਾ, ਸ਼ਰਾਰਾ, ਗਰਾਰਾ, ਪਲਾਜ਼ੋ, ਜੋ ਮਰਜ਼ੀ ਬਣਾਓ।
ਲਹਿੰਗਾ।
ਓਕੇ, ਸਮਝ ਗਏ? ਚਲੋ ਪਰੇ ਕਰੋ ਹੁਣ, ਇਹ ਲਹਿੰਗਾ ਨਹੀਂ ਖੋਲਣਾ। ਪੂਰਾ ਕਪੜਾ ਬੜਾ ਵਧੀਆ, ਬਾਜੂ, ਘੇਰਾ, ਗਲਾ, ਚੁੰਨੀ ਖੋਲਣੇ।
ਇਹ ਆਪਾਂ ਜਿਹੜੀ ਸਵੇਰੇ ਵੀਡੀਓ ਪਾਈ, ਉਹ ਚ ਵੀ ਲੱਗਾ ਹੋਇਆ, ਮਸ਼ੀਨ ਤੇ ਦਿਖਾਇਆ।
ਦੁਪੱਟਾ ਚਿਨੌਨ ਦਾ ਪਤਾ ਕਿਉਂ ਲਾਇਆ? ਦੱਸੋ ਕਿਉਂ ਸਾਗਰ?
ਸਾਰੇ ਕਸਟਮਰ ਕਹਿ ਰਹੇ ਚਨੌਨ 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 ਦਿਖਾਓ।
ਕਢਾਈ ਵਾਲਾ ਦੁਪੱਟਾ ਬਣਾਇਆ। ਰੇਟ ਸੂਟ ਦਾ ਕੱਢਿਆ 3090। ਪਹਿਲਾ ਕਲਰ ਤਾਂਬਾ, ਵਾਓ ਵਾਟ ਏ ਕਲਰ। ਖੋਲੀਏ ਕਿ ਰਹਿਣ ਦੀ ਸਾਰੇ ਬਾਅਦ ਚ?
ਖੋਲ ਦਿਓ, ਖੋਲ ਦਿਓ, ਖੋਲ ਦਿਓ, 30 ਸੈਕਿੰਡ ਹੈਗੇ ਆ।
ਹੈਗਾ ਟਾਈਮ, ਹੈਗਾ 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 ਟਾਈਮ। ਪਰਪਲ ਕਲਰ, ਵਾਹ, ਆ ਜਾ, ਵਾਟ ਏ ਕਲਰ। ਇਹ ਗ੍ਰੇ ਨਹੀਂ ਹੈਗਾ, this is ਜ਼ਹਿਰ ਨਹੀਂ, ਜ਼ਹਿਰ ਮੁਨਾ ਵੀ ਨਹੀਂ ਹੈਗਾ।
Teal blue.
ਕਲਰ ਬਹੁਤ ਸੋਹਣਾ
ਇੰਗਲਿਸ਼ ਭਾਈ ਕਿਆ ਰਹਿ ਗਿਆ ਜੀ?
ਵਗੈਰਾ ਕੀ ਬੜਾ ਸੋਹਣਾ। ਰੇਟ 3090, ਲੰਬਾਈ 42 ਤੋਂ ਲੈ ਕੇ 44 ਤੱਕ ਬਣੇਗੀ। ਸੂਟ ਦੁਬਾਰਾ ਸਮਝੋ, ਬਾਜੂ ਵਰਕ ਆ ਗਈ, ਘੇਰਾ ਵਰਕ ਆ ਗਿਆ, ਗਲਾ ਵਰਕ ਆ ਗਿਆ, ਸ਼ਿਮਰ ਕਰਸ਼ ਦਾ ਕਪੜਾ, ਨੈਚੁਰਲ ਕਰੇਪ ਦਾ ਲਹਿੰਗਾ, ਸ਼ਰਾਰਾ, ਗਰਾਰਾ, ਪਿਓਰ ਸਰਦਾਰੀ ਸੂਟ, ਜਾਗੋ ਸੂਟ, ਚਨੌਨ ਦਾ ਦੁਪੱਟਾ, ਦੁਪੱਟੇ ਤੇ ਕਢਾਈ, ਰੇਟ 3000। ਇਹ ਸੂਟ ਦੀ ਬੈਕ ਜੇ, ਬੈਕ, ਇਹ ਸੂਟ ਦੀ ਬੈਕ ਜੇ,
ਤੇ ਫਰੰਟ ਕਿਹੜਾ ਜੀ?
ਆਹ ਫਰੰਟ। ਲਾਡੀ ਭਾਈ ਨੇ ਸਟਾਈਲ ਮਾਰਨਾ, ਮੈਂ ਸਾਫ਼ ਸਮਝਾਇਆ। ਆਹ ਫਰੰਟ ਜੇ, ਲੰਬਾਈ ਚੌੜਾਈ ਦਾ ਕੋਈ ਚੱਕਰ ਨਹੀਂ। ਤੁਸੀਂ ਪਹਿਲਾਂ ਕਲਰ ਚੈੱਕ ਕਰੋ, ਵਾਟ ਏ ਕਲਰ ਯਾਰ, ਜ਼ਹਿਰ ਵਾਲਾ ਕਲਰ।
ਜੀ,
ਆਹਾ, ਪੂਰਾ ਫਰੰਟ, ਪੂਰੀ ਬਾਂਹ, ਪੂਰੀ ਬੈਕ ਤੇ ਪੈਂਟ ਕੰਪਲੀਮੈਂਟਰੀ ਸਾਡੇ ਸੂਟ 'ਚ ਆਣੀ ਆਣੀ ਹੈ।
ਬਹੁਤ ਸੋਹਣਾ ਪੀਸ ਬਣਿਆ।
ਰੇਟ ਸੂਟ ਦਾ ਕੱਢਿਆ 1590 ਰੁਪਏ। ਜੇ ਕਿਸੇ ਨੂੰ ਲੱਗਦਾ ਪੇਜ ਫੇਕ ਹੈ, ਸਵੇਰੇ ਗੋਰੀ ਦੀ ਹੱਟੀ, ਚੌਂਕ ਕਰੋੜੀ, ਰਾਮਸਰ ਰੋਡ, ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ ਆ ਕੇ ਸੂਟ ਲੈ ਜਾਓ। ਠੀਕ ਹੈ ਬਾ?
ਬਿਲਕੁਲ ਜੀ, ਬਿਲਕੁਲ।
ਨਹੀਂ, ਕੱਲ ਕਮੈਂਟ ਆਇਆ ਸੀਗਾ।
ਦੁਪੱਟਾ ਕਿੱਡਾ ਸੋਹਣਾ, ਦੁਪੱਟਾ ਸਾਰੇ ਸੂਟਾਂ ਦਾ ਹੀ ਵੱਖਰਾ ਜਿਹਾ ਹੋ ਗਿਆ।
ਅੱਛਾ, ਹੁਣ ਅੱਗੇ ਚਲੋ। ਕਲਰ ਬਹੁਤ ਸੋਹਣਾ ਹੈ, ਪੂਰਾ ਫਰੰਟ, ਪੂਰੀ ਬੈਕ। ਹੁਣ ਇਹ ਮੇਰੀ ਕਢਾਈ ਚੈੱਕ ਕਰਾ ਦੇ, ਕਢਾਈ ਚੈੱਕ ਕਰਾ।
ਠੀਕ ਹੈ, ਕੰਮ ਚੈੱਕ ਕਰਾ ਦੇ। ਲੰਬਾਈ ਦਾ ਕੋਈ ਚੱਕਰ ਨਹੀਂ, ਚੌੜਾਈ ਦਾ ਕੋਈ ਚੱਕਰ ਨਹੀਂ, ਬੈਕ ਵਰਕ ਜੇ। ਇੱਕ ਵਾਰੀ ਮੁੰਡੇ ਸਾਹਮਣੇ, ਇੱਕ ਵਾਰੀ ਪੀਸ ਇੰਜ ਵਿਖਾ ਦੇਣਾ ਨਾ। ਠੀਕ ਹੈ ਜੀ। ਵਾਹ ਜੀ ਵਾਹ। ਅੱਛਾ ਸਾਗਰ, ਇੱਕ ਗੱਲ ਦੱਸ, ਬੈਕ ਦਾ ਗਲਾ ਕਿਉਂ ਨਹੀਂ ਬਣਾਇਆ ਮੈਂ?
ਲੰਬਾਈ ਦਾ ਕੋਈ ਚੱਕਰ ਨਹੀਂ ਪਏਗਾ, ਜਿੰਨਾ ਮਰਜ਼ੀ ਕੋਈ ਰੱਖ ਸਕਦਾ।
ਹਾਂ, ਬਾਂਹ ਬਣਾਈ ਜੇ 16 ਇੰਚ ਤੇ ਪੈਂਟ ਬਣਾਈ ਜੇ 10 ਇੰਚ। ਓਕੇ, ਕਲਰ ਜ਼ਹਿਰ ਮੋੜਾ ਡਾਰਕ।
ਸ਼ੇਡ ਬਹੁਤ ਸੋਹਣਾ।
ਅੱਗੇ ਚਲੋ, ਮਸ਼ੀਨ ਵਾਸ਼ੇਬਲ ਕੁਆਲਿਟੀ। ਠੀਕ ਸਟਾਈਲ ਕਢਾਈ ਹੈ, ਸਿੰਪਲ ਸੋਬਰ ਸੂਟ ਹੈ। ਗਲੇ ਤੇ ਕਢਾਈ ਚੈੱਕ ਕਰਾ, ਬਾਂਹ ਤੇ ਕਢਾਈ ਚੈੱਕ ਕਰਾ। ਕਪੜਾ ਔਰਗੈਂਜ਼ਾ ਦਾ ਹੈ, ਕਪੜਾ ਫਲਫੀ ਹੈ। ਲਾਡੀ ਵੀ ਠੀਕ ਹੈ?
ਹਾਂਜੀ ਭਾਜੀ। ਬੋਟਮ ਬੋਲ ਸਿਲਕ ਦੀ ਹੈ।
ਬਾਟਮ ਨਾਲ ਪੰਜਾਬੀਆਂ ਵਾਲੀ ਸਿਲਕ ਦੀ ਪੂਰੀ ਪੂਰੀ ਪੈਂਟ ਤੇ ਵਰਕ ਹੈ। ਕਲਰ ਇੰਨੇ ਸੋਹਣੇ ਬਣਾਏ ਹੈ ਕਿ ਨਾਲ ਅਲਮਾਰੀ ਚ ਹੋਣਗੇ। ਹਾਂ, ਆਰਡਰ ਉਹੀ ਕਰੇ ਸਾਡੇ, ਸੱਚ ਬੋਲੀਏ, ਜਿਹੜਾ ਪਤਲਾ ਸਲਿਮ ਟ੍ਰਿਮ ਹੈ, ਜਿਹੜਾ ਫਲਫੀ ਕਪੜਾ ਪਾ ਸਕਦਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਹੁਣ ਗਰਮੀ
ਔਰਗੈਂਜ਼ਾ ਹੈ, ਔਰਗੈਂਜ਼ਾ।
ਭਾਜੀ ਔਰਗੈਂਜ਼ਾ ਲਾਡੀ ਪਾ ਹਰ
ਕੁੜੀਆਂ ਦੀ ਚੁਆਇਸ ਹੈ ਭਾਜੀ, ਆਣ ਕੇ ਮੰਗਦੇ ਨੇ।
ਭਾਜੀ ਤੁਸੀਂ ਲਾਡੀ ਬਾਈ ਗੱਲ ਸੁਣਿਓ, ਇਹ ਝੂਠ ਬੋਲਣਾ।
ਨਾ ਨਾ, ਝੂਠ ਤੇ ਬੋਲਣਾ
ਦੁਪੱਟਾ ਵਰਕ ਹੈ, ਰੇਟ ਸੂਟ ਦਾ ਕੱਢਿਆ 1290 ਲੱਗ ਆਓ। ਗਲਾ
ਸਾਰਾ ਸੀਕੁਐਂਸ ਵਰਕ ਨਾਲ।
ਇਹ ਬਾਜੂ ਉਥੋਂ ਕੱਟ ਵੱਜੇਗੀ, ਦੱਸ ਦੇ।
ਇਹ ਬਾਜੂ ਸੈਂਟਰ 'ਚ ਕੱਟ ਆ ਜਾਏਗਾ, ਕੱਟ ਰੱਖਣਾ।
ਚਲੋ ਅੱਗੇ ਚਲੋ ਲਾਡੀ, ਇਹ ਲੋਕਾਂ ਨੂੰ ਕਲਰ ਸਮਝ ਆਏਗਾ।
ਭਾਜੀ। ਇੰਗਲਿਸ਼ ਕਲਰ ਹੈਗਾ।
ਇਹ ਹੈਗਾ ਚੂਹਾ।
ਹਾਂ, ਆ ਜੇ ਜੂਆ ਰੰਗ, ਆ ਜੇ ਜੂਆ ਰੰਗ।
ਇਹ ਹੈਗਾ ਚੂਹਾ।
ਇਹ ਔਰੰਜ ਨਹੀਂ ਜਾਏਗਾ, this is proper rust,
ਇਹ ਤਾਂਬਾ।
ਤਾਂਬਾ।
proper rust. ਅੱਗੇ ਲੱਗੀ।
ਪੀਸ ਬਹੁਤ ਪਿਆਰਾ।
ਵਾਓ, 1290 ਕਪੜਾ ਹੀ ਨਾ ਹੋਵੇ।
ਵਾਓ ਜੀ ਵਾਓ, ਸਹੀ ਗੱਲ ਹੈ। 1290 ਤੇ ਮੈਂ ਵੀ
ਸਿਲਕ ਦੀ।
ਸਲਵਾਰ ਸਿਲਕ ਦੀ, ਪੈਂਟ ਵਰਕ, ਪੈਂਟ ਤੇ ਵੀ ਕੱਟ ਆ ਸਕਦੀ। ਅਲਟੀਮੇਟ ਪੀਸ ਐਂਡ ਕਲਰ ਹੈ ਨਾ, ਮੈਂ ਖੁਦ ਡਾਈ ਕਰਾਏ,
ਸਹੀ ਗੱਲ।
ਮਿਲਨੇ ਨਹੀਂ।
ਕਿਤੋਂ ਨਹੀਂ ਮਿਲਨੇ। ਮੇਰੇ ਤੋਂ ਬਾਅਦ ਆਣਗੇ ਮਹੀਨੇ ਬਾਅਦ ਮਸ਼ਹੂਰ ਪੇਜਾਂ ਦੇ ਖਪਾ ਪਾ ਕੇ, ਰੋਲਾ ਪਾ ਕੇ। ਮੈਨੂੰ ਰੋਲਾ ਪਾਉਣਾ ਨਹੀਂ ਆਉਂਦਾ। ਲਾਡੀ ਬਾਈ, ਕਿਸ ਤਰ੍ਹਾਂ ਲੱਗਾ?
ਐਂਡ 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 ਭਾਜੀ, ਐਂਡ।
ਸਿੰਪਲ ਸੋਬਰ ਗਲਾ, ਪੂਰੀ ਪੈਂਟ।
ਮੈਂ ਕਹਿੰਦਾ
ਹਾਂ, ਇੱਕ ਗੱਲ ਕੁੜੀਓ ਹੋਰ ਖਾਸ ਗੱਲ ਸੁਣੋ, ਗੋਟਾ ਲਗਾ ਕੇ ਬਣਾਓ, ਹੋਰ ਸੋਹਣਾ ਬਣੇਗਾ। ਲੰਬਾਈ ਕੋਈ ਚੱਕਰ ਨਹੀਂ, ਚੌੜਾਈ ਦਾ ਕੋਈ ਚੱਕਰ ਨਹੀਂ। ਆ ਮੋਡਾਲ ਦਾ ਲੱਗਾ ਹੋਵੇ ਤੇ ਪ੍ਰੋਪਰ ਹੈਂਡ ਦਾ ਕੰਮ ਹੋਵੇ, ਉਹ ਵੀ ਕਲਕੱਤੇ ਦਾ। ਕਢਾਈ ਚੈੱਕ ਕਰਾਈ, ਕਾਰੀਗਰ ਕਲਕੱਤੇ ਦਾ, ਮੋਡਾਲ ਸਾਟਨ ਦਾ ਕਪੜਾ ਹੋਵੇ ਤੇ ਸ਼ਿਮਰ ਬੰਦੇਜ ਨਹੀਂ, ਮੋਡਾਲ ਬੰਦੇਜ।
ਮੋਡਾਲ ਬੰਦੇਜ।
ਹਾਏ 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 ਹਾਏ। ਘੇਰਾ 24 ਪਲੱਸ ਬਣੇਗਾ, ਲੰਬਾਈ 46 ਪਲੱਸ ਬਣੇਗੀ। ਜੋ ਅੱਗੇ ਪ੍ਰਿੰਟ ਤੋਂ ਪਿੱਛੇ ਪ੍ਰਿੰਟ, ਬਾਜੂ ਪ੍ਰਿੰਟ। ਅੱਛਾ ਅੱਗੇ ਸੁਣੋ, ਇਹ ਸੂਟ ਹੈਗਾ 2690 ਦਾ, ਪਰ ਮੈਨੂੰ ਕਾਰੀਗਰ ਨੇ ਭੇਜੀ ਹੈ 32 ਸੂਟ ਡਿਸਕਾਊਂਟ ਇੱਕੋ ਰੰਗ ਕਰਕੇ, ਔਰ ਇੱਕੋ ਰੰਗ ਕਰਕੇ ਚੁੱਕੋ ਫਾਇਦਾ 1490 ਰੁਪਏ। ਇੱਕ ਵਾਰੀ ਗਲਾ ਚੈੱਕ ਕਰਾ ਦੇ, ਗਲਾ ਚੈੱਕ ਕਰਾ ਦੇ। 1490 ਚ ਤੇ ਸਾਗਰ ਬਾਦਸ਼ਾਹ ਬਾਟਮ ਵੀ ਆਉਂਦੀ ਏ, ਦੁਪੱਟਾ ਔਰਗੈਂਜ਼ਾ ਦਾ।
ਫ੍ਰੀ ਹੈਗਾ।
ਇੱਕ ਵਾਰੀ ਮੁੰਡੇ ਸ਼ਰਟ ਦੂਰੋਂ ਖੋਲ ਕੇ ਦਿਖਾ ਦੇ। ਲੰਬਾਈ ਕਿੰਨੀ ਹੈ? ਖੁੱਲੀ ਡੁੱਲੀ, ਬੜਾ ਮੋਡਾਲ ਬੇਸ, ਮੋਡਾਲ ਦੀ ਤੁਹਾਨੂੰ ਸ਼ਾਈਨ ਨਜ਼ਰ ਆਂਦੀ ਹੋਏਗੀ।
ਕੱਪੜੇ ਦੀ ਆਪਣੀ ਸ਼ਾਈਨ ਬਹੁਤ ਹੈਗੀ।
ਕਲਰ ਹੈਗਾ ਜੀ ਲਾਈਮਨ ਕਿਹੜਾ ਕਲਰ ਕਿਹੜਾ?
ਲਿਬਰਲ ਜਿਹਾ।
ਨਹੀਂ, ਬੜਾ ਪਿਆਰਾ ਕਲਰ, ਇਹਨੂੰ ਆਈਡੀਆ ਲਾਓ, ਬੜਾ ਪਿਆਰਾ ਕਲਰ ਹੈ, ਮਹਿੰਦੀ ਕਲਰ, ਡਲ ਮਹਿੰਦੀ ਹੈ। Very beautiful suit, only 32 suits in stock. Pakistani suit ਹੈ, ਓਏ ਹੋਏ ਹੋਏ ਹੋਏ, ਸੂਟ ਹੈਗਾ 2250 ਵਾਲਾ। ਮੁੰਡਿਆ, ਪਹਿਲਾਂ ਗਲਾ ਚੈੱਕ ਕਰਾ।
ਆ ਲਓ ਭਾਜੀ। ਲੰਬਾਈ ਵੀ ਖੁੱਲੀ ਡੁੱਲੀ ਜੇ, ਮੈਂ ਨਾਪ ਕੇ ਡਿਆ ਜੀ ਭਾਜੀ।
ਸੂਟ ਨਾਪ ਲਿਆ?
ਨਾਪ ਲਿਆ, ਲੰਬਾਈ ਵੀ ਨਾਪ ਲਈ।
ਬਿੱਲ ਚ ਪਾਇਆ ਉਹਨੇ। ਲੰਬਾਈ ਸੂਟ ਦੀ ਹੈਗੀ 46, ਘੇਰਾ ਸੂਟ ਦਾ ਹੈਗਾ 27।
ਸਾਰਾ ਕੁਝ ਨਾਪ ਕੇ ਲਿਆਂਦਾ, ਫਿਰ ਦਿੱਤੇ ਤੁਹਾਨੂੰ ਆਣ ਕੇ।
ਗਲਾ ਪੂਰਾ ਬਣਿਆ, ਬਾਟਮ ਨਾਲ ਲੱਗੀ ਜੇ ਔਰ ਵਧੀਆ ਰਿਓਨ ਦੀ ਮਿਲ ਡਾਈ, ਦੁਪੱਟਾ ਲੜੀ ਪਈ ਨਾਲ ਹੈਗਾ ਪੂਰਾ ਡਿਜ਼ਾਈਨਰ। ਪਿੱਛੇ ਕਰੀ। ਸੂਟ ਹੈਗਾ 2600-2700 ਵਾਲਾ, ਸਾਨੂੰ ਮਾਲ ਮਿਲਿਆ ਡਿਸਕਾਊਂਟ, ਅੱਜ ਦਾ ਰੇਟ 1290। ਮੈਨੂੰ ਪਤਾ ਖਾਲੀ ਗਿਆ, ਮੈਂ ਚੈੱਕ ਕਰ ਲਿਆ।
ਨਹੀਂ ਭਾਜੀ।
ਇੱਕ ਕਲਰ ਗ੍ਰੇ, ਇਧਰ ਆ, ਇੱਕ ਕਲਰ ਓਨੀਅਨ
ਪਰ ਏਦਾਂ ਜੇ ਜੋ ਰੇਟ ਅਸੀਂ ਪਾਤਾ ਨਾ, ਚੈਲੰਜ ਹੈ ਸਾਰੇ ਪੰਜਾਬ ਦਾ ਫਿਰ।
ਤੀਜਾ ਕਲਰ ਬਰਾਊਨ, 1290 ਚ, 1290 ਚ।
ਮੈਂ ਉਹੀ ਕਿਹਾ ਚੈਲੰਜ, ਚੈਲੰਜ, ਮੈਂ ਕੀਤਾ ਚੈਲੰਜ।
ਮੈਂ ਕਮਾ ਕੇ ਇੱਕ ਵਾਰੀ ਫੇਰ ਆ ਜਾਓ। ਲੰਬਾਈ 47 ਤੱਕ ਬਣੇਗਾ, ਚੌੜਾਈ 26-27 ਤੱਕ ਬਣੇਗੀ, ਬਾਜੂ ਪੂਰਾ ਵਿਸਕੋਸ ਔਰਗੈਂਜਾ ਸੂਟ ਹੈ, ਮਾਲ ਡਿਸਕਾਊਂਟ ਚ ਲਿੱਤਾ। ਕਿ ਰੱਖ ਤੱਕ
ਭਾਜੀ, ਇੱਧਰ ਦੇਖੋ, ਉਹੀ ਚੀਜ਼ ਮੈਂ ਦੇਖਣ ਡਿਆ ਤੁਸੀਂ।
ਕੁਛ ਬੋਲਣਾ?
ਨਹੀਂ ਭਾਜੀ, ਇਹਦਾ ਕੋਈ ਬੋਲਣ ਦੀ ਮੈਂ ਓਏ ਹੋਏ।
ਲਾਡੀ। ਦੁਪੱਟਾ ਫੜੀਂ ਲਾਡੀ, ਲਾਟਰੀ ਹੈ।
ਲਾਟਰੀ, ਸਹੀ ਗੱਲ ਜੀ।
ਇੱਕ ਮਿੰਟ ਉਧਰ।
ਜਿਹਦੀ ਨਿਕਲ ਗਈ, ਇਹਦੇ ਸੂਟ ਕਿੰਨੇ ਨੇ, ਇਹ ਦੱਸਿਓ ਮਾੜਾ ਜਿਹਾ।
ਹੈਗੇ 64 ਸੂਟ ਹੈਗੇ।
ਫੇਰ ਠੀਕ ਹੈ, ਤੇ ਕਾਊਂਟਰ ਤੇ ਆ ਜਾਏਗਾ ਕੰਮ ਜੇ।
ਅੱਛਾ, ਇਹ ਕਲਰ ਸਭ ਤੋਂ ਪਿਆਰਾ ਜੀ।
ਆਨਲਾਈਨ ਵਾਲੇ ਛੱਡਿਆ ਦੱਸ ਦੇਣਾ।
ਇਹ ਕਲਰ ਸਭ ਤੋਂ ਪਿਆਰਾ ਜੀ, ਸਭ ਤੋਂ ਪਿਆਰਾ ਕਲਰ, ਸਭ ਤੋਂ ਪਿਆਰਾ, ਸਭ ਤੋਂ ਪਿਆਰਾ। ਉਹ ਕ੍ਰਸ਼ ਦਾ ਕਪੜਾ ਹੋਵੇ, ਕਪੜਾ ਹੋਵੇ ਐਸਕੇ ਬ੍ਰਾਂਡ ਦਾ, ਸੌਫਟ ਰੂੰ ਵਰਗਾ ਕਪੜਾ ਹੋਵੇ ਲਾਡੀ, ਅੱਗੇ ਵੀ ਕਢਾਈ ਹੋਵੇ ਤੇ ਪਿੱਛੇ ਵੀ ਕਢਾਈ ਹੋਵੇ ਤੇ ਬਾਂਹ ਤੇ ਵੀ ਕਢਾਈ ਹੋਵੇ। ਹੁਣ ਸਾਗਰ ਬਾਦਸ਼ਾਹ, ਡੀਪਲੀ ਚੈੱਕ ਕਰਾ ਕੰਮ ਪੂਰਾ।
ਕਢਾਈ ਵੇਖੋ
ਪਹਿਲੇ ਬਾਂਹ ਸਾਰੀ ਚੈੱਕ ਕਰਾਈ। ਕੱਲਾ ਇੱਕ ਇੱਕ ਸਟਿਚ।
ਕੁਛ ਅਲੱਗ।
ਜਿਹੜਾ ਪੈਂਟ ਦਾ ਕਪੜਾ ਲਾਇਆ, ਉਹ ਲਾਇਆ ਟੀਜ਼ਲ ਦਾ।
ਜਿਹਨੂੰ ਲੋਕੀ ਰੂਟ ਸਿਲਕ ਕਹਿੰਦੇ ਆ, 500 ਰੁਪਏ ਮੀਟਰ ਵੇਚਦੇ ਆ।
ਇਹ ਲਾਡੀ ਵੀ ਚੁੰਨੀ ਫੜਨਾ। ਦੁਪੱਟੇ ਦੀ ਡਾਈ ਐਸੀ ਕੀਤੀ ਏ ਕਿ ਡਾਈ ਕਰਾਉਣ ਲੱਗਿਆ ਇੱਕ ਵਾਰੀ ਸਾਗਰ ਬਾਦਸ਼ਾਹ
ਪਸੂੜੀ ਭਾਈ।
ਸਹੀ ਗੱਲ ਹੈ। ਵਾਕਈ ਗੱਲ ਜੀ।
ਲਾਡੀ ਵਾਹ।
ਵਾਹ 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 ਵਾਹ।
ਅੱਛਾ, ਸੂਟ ਦਾ ਦੁਪੱਟਾ ਕਪੜਾ ਐਸਕੇ ਦੀ ਸ਼ਿਮਰ, ਆਪਣਾ ਕਿਹੜੀ?
Crush.
Bottom route silk ਦਾ।
Viscose crush.
ਦੁਪੱਟਾ ਵਿਸਕੋਸ ਔਰ ਇਹ ਸ਼ਿਮਰ ਦਾ ਪੂਰਾ ਫਰੰਟ ਵਰਕ, ਪੂਰੀ
ਬਹੁਤ ਪਿਆਰਾ, ਬਹੁਤ ਪਿਆਰਾ ਭਾਈ।
Back work. Rate suit ਦਾ ਨਿਕਲਿਆ 3090। ਕਈਆਂ ਨੂੰ ਲੱਗਣਾ ਮਹਿੰਗਾ, ਉਹ ਨਾਲ ਹੈ।
ਭਾਜੀ।
ਪ੍ਰੋਪਰ ਹੈ।
ਭਾਜੀ, ਆਨਲਾਈਨ ਲੋਕਾਂ ਨੂੰ ਮਹਿੰਗਾ ਲੱਗ, ਸਾਡੇ ਪੇਜ ਤੇ ਲੋਕਾਂ ਨੂੰ ਮਹਿੰਗਾ ਲੱਗਣਾ ਸਾਗਰ।
ਨਹੀਂ ਭਾਜੀ।
ਬਿਲਕੁਲ ਸਹੀ ਗੱਲ ਹੈ।
ਆਨਲਾਈਨ
ਭਾਜੀ, ਇਹੋ ਜਿਹੇ ਸੂਟ ਹੈ ਨਾ 10-10 ਹਜ਼ਾਰ ਚ ਨਹੀਂ ਮਿਲਦੇ।
ਲਾਡੀ, ਗੱਲ ਸਮਝਿਆ ਨਹੀਂ, ਸਾਡੀ ਦੁਕਾਨਦਾਰੀ ਆਨਲਾਈਨ ਹੋਰ ਤਰ੍ਹਾਂ ਦੀ ਹੈ, ਲੋਕਾਂ ਦੀ ਹੋਰ ਤਰ੍ਹਾਂ ਦੀ ਹੈ।
ਵਿਸ਼ਵਾਸ ਬੜੀ ਵੱਡੀ ਚੀਜ਼ ਹੈ ਲਾਡੀ ਭਾਈ।
ਇਹ ਦੁਪੱਟਾ ਪਿਓਰ ਵਿਸਕੋਸ ਦਾ ਜੇ, ਪੈਂਟ ਪਿਓਰ ਟੀਜ਼ਲ ਦੀ ਜੇ, ਕਪੜਾ ਐਸਕੇ ਦੀ ਓਰੀਜਨਲ ਰੂਟ ਸਿਲਕ, ਐਸਕੇ ਦੀ ਕ੍ਰਸ਼ ਸ਼ਿਗਰ। ਵਾਓ ਫਰੰਟ, ਵਾਓ ਬੈਕ ਤੇ ਪੂਰੀ 18 ਇੰਚ ਦੀ ਬਾਂਹ।
ਐਡਾ ਸੋਹਣਾ ਸੂਟ ਜੇ, ਐਡਾ ਸੋਹਣਾ ਲੱਗਿਆ, ਐਡਾ ਸੋਹਣਾ ਸੂਟ ਹੈ।
ਓਏ ਹੋਏ ਹੋਏ ਹੋਏ।
ਰੇਟ ਸੂਟ ਦਾ ਕੱਢਿਆ ਸਿਰਫ 1560 ਰੁਪਏ। ਔਰ ਕਲਰ ਵੀ ਮੇਰੇ ਫੇਵਰੇਟ, ਓਨਲੀ ਸੋਲੋ ਕਲਰ। ਲਾਡੀ ਭਾਈ ਦਾ ਫੇਵਰੇਟ ਕਿਹੜਾ ਕਲਰ?
ਭਾਜੀ।
ਨਿਊ ਮਹਿੰਦੀ।
ਨਿਊ ਮਹਿੰਦੀ ਕਲਰ ਆ, ਲੱਡੂ ਪੀਲਾ ਕਹਿ ਦੋ। ਮੇਰੇ ਕੋਲ ਆਣ ਕੇ ਹੁਣ ਕਹਿੰਦੇ ਭਾਈ ਲੱਡੂ ਪੀਲਾ।
ਲਾਡੀ ਲੱਡੂ ਪੀਲਾ।
ਲਾਡੀ ਲੱਡੂ ਪੀਲਾ। ਮੈਂ ਤਾਂ ਕਿਹਾ ਠੀਕ ਹੈ ਜੀ।
ਪਰ ਇਹ ਪੀਸ ਬਹੁਤ ਸੋਹਣਾ, ਬਹੁਤ ਸੋਹਣਾ।
ਬਾਜੂ ਵਰਕ ਹੈ। ਰੇਟ ਸੂਟ ਦਾ ਸਿਰਫ ਨਿਕਲਿਆ 1560 ਰੁਪਏ। ਵਿਸਕੋਸ ਔਰਗੈਂਜਾ ਦਾ ਪੀਸ ਹੈ। ਬਾਟਮ ਦੀ ਕੁਆਲਿਟੀ ਨਵੀਂ ਆਈ ਹੈ ਸਲੱਬ ਦੀ।
ਕਲਰ ਬੜਾ ਪਿਆਰਾ ਹੈ।
ਦੁਪੱਟਾ ਕੁੜੀਆਂ ਵਾਲਾ, ਪੰਜਾਬੀਆਂ ਵਾਲਾ, ਪਿਓਰ ਦਾ। ਪਿਓਰ ਸਮਝ, ਪਿਓਰ। ਇੱਕ ਵਾਰੀ ਕੰਮ ਚੈੱਕ ਕਰਵਾ ਦੇ।
ਨੈਕ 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 ਨੈਕ, ਓਏ ਹੋਏ ਭਾਜੀ, ਕੋਈ ਅਲੱਗ
ਇਹ ਚੀਜ਼ ਸਾਗਰ, ਮਸ਼ੀਨ ਨਵੀਂ ਆਈ ਜਾ।
ਨਵੀਂ ਮਸ਼ੀਨਾਂ।
ਨਵੀਂ ਚੀਜ਼ ਭਾਈ, ਬਿਲਕੁਲ ਨਵੀਂ ਚੀਜ਼ ਆਈ ਉਹ।
ਪਰ ਇੱਕ ਗੱਲ ਹੈ, ਵਰਕ ਕੱਲਾ ਬੁਟੀਕ ਤੇ ਕਰਾਣਾ ਹੋਵੇ ਨਾ, ਬਾਹਾਂ ਤੇ ਵੀ ਪੂਰਾ ਵਰਕ।
ਲੱਗੀ ਲੱਗੀ ਲੱਗੀ।
ਹਾਂ ਭਾਜੀ, ਇੰਨਾ ਕੰਮ ਨਾ ਘੱਟੋ ਘੱਟ 1000 1200 ਤੋਂ ਘੱਟ ਕੰਮ ਨਹੀਂਗਾ।
1500 ਦਾ ਨਹੀਂ ਹੋਣਾ ਜੋ ਵਰਕ ਬਣਿਆ।
ਉਹ ਯਾਰ ਘੱਟ ਬੋਲਿਆ ਕਰੋ।
ਜੋ ਬਣਿਆ, ਸਹੀ ਗੱਲ ਹੈ।
1560 ਰੇਟ ਹੈ ਵਿਸਕੋਸ।
ਉਹ ਭਾਜੀ, ਇੱਕ ਵਾਰੀ ਕੋਈ ਕੰਮ ਕਰਾਉਣ, ਤੁਹਾਨੂੰ ਪਤਾ ਇੱਥੇ ਅਸੀਂ ਕੀ ਕਹਿਣਾ ਕਿਸੇ ਦੇ ਬਾਰੇ, ਇੰਨਾ ਕੰਮ ਕਰਾਉਣ ਜਾਓ ਤਾਂ ਪਤਾ ਲੱਗ ਜਾਂਦਾ।
ਲਾਡੀ ਭਾਈ ਨੇ ਜ਼ਿਆਦਾ ਅਗਲੇ ਜਿੰਜਰੇ ਪਾਇਆ, ਲਾਡੀ ਭਾਈ ਦੇ ਦਸਤੀ ਲੱਗਦਾ। ਲਾਡੀ ਲੰਮਾਈ ਮਾਰ।
ਭਾਈ ਭਾਈ।
ਹੈਗਾ ਟਾਈਮ, ਹੈਗਾ ਟਾਈਮ, ਹੈਗਾ ਟਾਈਮ ਹੈਗਾ। ਸਾਗਰ, ਕਿਉਂ?
ਸਹੀ ਗੱਲ।
40, 44, 26 ਵਾਧੂ ਹੈ।
ਬਹੁਤ।
ਬੜਾ ਭਾਈ।
ਥੱਲੇ ਕਟ ਵਰਕ ਆ ਗਿਆ ਨਾ। ਵਾਟੇ ਸੂਟ ਨਾ, ਕਲਰ ਸੋਲੋ ਦੇ, ਵਿਸਕੋਸ ਔਰਗੈਂਜਾ ਦੇ, ਘਰ ਨਾ ਧੋਣਾ। ਔਰ ਨੈਚੁਰਲ ਕਰੇਪ ਦਾ ਸੂਟ ਹੈ। ਕਿੱਡਾ ਪਿਆਰਾ ਪੀਸ ਲਾਡੀ ਦਾ ਪੀਸ ਚੈੱਕ ਕਰ ਕਿੱਡਾ
Bold printing.
ਮੈਂ ਵੇਖ ਲਿਆ ਭਾਜੀ, ਉਧਰ ਰੱਖੋ।
ਬੈਕ ਪ੍ਰਿੰਟ ਪਿਓਰ 100% ਪੰਜਾਬੀਆਂ ਵਾਲੀ ਨੈਚੁਰਲ ਕਰੇਪ ਨੇ।
ਸਿਰਫ ਨੈਕ ਚੈੱਕ ਕਰਾਓ, ਸਾਰਾ ਦਬਕੇ ਦਾ, ਸਾਰਾ ਹੈਂਡ ਦਾ ਨੈਕ ਹੈਗਾ ਜੀ।
ਲਾਡੀ, ਸੂਟ ਦਾ ਰੇਟ ਕੀ ਸੀ?
ਮੈਂ ਤੇ 1890 ਵੇਚਿਆ ਜੀ ਅੱਜ ਵੀ,
ਅੱਜ ਦਾ ਰੇਟ 1590। ਬਾਟਮ ਨਾਲ ਰਿਓਨ ਦੀ, ਦੁਪੱਟਾ ਪੰਜਾਬੀਆਂ ਵਾਲਾ ਪਿਓਰ ਦਾ।
ਤੇ ਜਿਹੜੇ ਮੈਂ ਅੱਜ ਗਾਹਕ ਨੂੰ ਵੇਚਿਆ।
ਦੁਪੱਟਾ ਇੱਕ ਵਾਰੀ ਚੈੱਕ ਕਰਾ ਦੇ, ਪੂਰਾ 100% ਪਿਓਰ ਦਾ। ਲਾਡੀ, ਇਹ ਸੂਟ ਸਮੇਂ ਪਤਾ ਕਿੰਨੇ ਕੁ ਆਉਣਾ ਹੈ? ਜਿਹੜੀਆਂ ਕੁੜੀਆਂ ਕਾਫਤਾਨ ਸਟਾਈਲ ਮੰਗਦੀਆਂ ਨੇ, ਜਿਹੜੀਆਂ ਬੋਲਡ ਪ੍ਰਿੰਟਿੰਗ ਸਾਰੇ ਪਸੰਦ ਕਰਦੀਆਂ।
ਭਾਈ ਸਿੰਪਲ।
ਬੋਲਡ ਪ੍ਰਿੰਟਿੰਗ, ਹਾਂਜੀ, ਬੈਕ ਸੇਮ ਹੈ।
ਹਾਂ ਬਸ, ਬੋਲਡ ਪ੍ਰਿੰਟ ਹੈ।
ਕੁਝ ਬੋਲਣਾ ਕਿੱਡਾ ਦੇਖਦਾ ਕਿੱਡਾ
ਬਹੁਤ ਜ਼ਿਆਦਾ ਵਧੀਆ ਲੱਗਦਾ, ਤਾਂ ਹੀ ਮੈਂ ਦੂਰੋਂ ਫੋਕਸ ਕੀਤਾ ਨਾ।
ਇਹ ਪਰੇ ਦੋ ਹੀ ਕਲਰ ਨੇ ਬੇਸਿਕਲੀ, ਇੱਕੋ ਹੀ ਹੈ ਲਾਡੀ ਬਾਈ, ਕੋਈ ਫਰਕ ਨਹੀਂ ਹੈ ਖਾਸ।
ਕਲਰ ਚੈੱਕ ਕਰਾਓ। ਇੰਨਾ ਨਹੀਂ ਹੈਗਾ ਪਰ ਥੋੜਾ ਜਿਹਾ ਹੈਗਾ,
ਸਾਗਰ, ਹੈਗਾ ਫਰਕ ਕੋਈ?
ਲਾਡੀ ਭਾਈ, ਕੋਈ ਨਹੀਂ ਫਰਕ ਹੈਗਾ, ਬੋਲਡ
ਥੋੜਾ ਜਿਹਾ।
ਇੱਕੋ ਹੀ ਹੈ ਕਿ ਇੱਥੇ ਔਰੰਜ ਆ ਗਿਆ, ਕਿ ਇੱਥੇ ਪੀਲਾ ਆ ਗਿਆ,
ਪ੍ਰਿੰਟਿੰਗ ਹੈ। ਹਾਂ, ਸਭ ਕੁਝ ਉਹੀ ਹੈ।
ਆ ਬਾਬਾ।
ਇੱਕੋ ਜਿਹੀ ਕਹੀਏ। ਅੱਛਾ, ਇਹਦੀ ਖਾਸੀਅਤ ਹੈਗੀ ਹੈ ਸੂਟ ਦੀ ਕਿ this is pure crepe. ਤੇ ਅਗਰ ਇਹ ਮੀਟਰਾਂ ਚ ਲੈਣਾ ਹੈ ਤੇ 500 ਰੁਪਏ ਮੀਟਰ ਦੇ ਵੀ ਸਸਤਾ ਹੈ।
ਸਹੀ
ਤੇ ਰੇਟ 1500 ਕਿਤੋਂ ਨਾ ਲੱਭੇ, ਜਿਹਨੂੰ ਮਹਿੰਗਾ ਲੱਗੇ ਨਾ ਲਵੇ।
90 ਅੱਜ ਦਾ, ਸਹੀ ਗੱਲ ਹੈ। ਤੇ ਜਿੰਨੇ ਆ 18
ਕੀਤਾ ਕਲਕੱਤਾ ਤੋਂ ਸੂਟ ਦਾ ਆਏ ਨੇ, 100% ਪਿਓਰ ਮਸਲੀਨ ਦਾ ਕੱਪੜਾ। ਮਸਲੀਨ ਹੈ ਕੀ ਹੈ? ਟੈਬੀ ਸਿਲਕ ਲੱਗਦੀ ਸਾਰਾ।
ਟੈਬੀ ਚ ਲੱਗੇ, ਟੈਬੀ ਚ ਲੱਗੇ ਭਾਜੀ।
ਕੀ ਕੱਪੜਾ ਕੀ ਹੈ?
ਟੈਬੀ।
100% ਪਿਓਰ ਦੇਸੀ ਘਿਓ। ਚਲੋ ਸਮਝ ਆਪੇ ਅੱਗੇ ਆ।
ਸਹੀ ਗੱਲ ਹੈ, ਪਿਓਰ Pure pure.
ਪੂਰਾ ਹੈਂਡ ਦਾ ਕੰਮ, ਪੂਰਾ ਹੈਂਡ ਦਾ ਕੰਮ, ਪੂਰਾ ਸਟਾਈਲਿਸ਼ ਕੰਮ। ਕਲਰ ਹੈਗਾ ਜੇ ਕਿਸੇ ਦੀ ਸਿਸਟਰ ਦੀ ਅਲਮਾਰੀ 'ਚ ਇਹ ਕਲਰ ਨਹੀਂ
ਨਹੀਂ ਹੋਏਗਾ।
ਕੁਛ ਅਲੱਗ ਹੈ।
ਹੋਏਗਾ, ਇਹ ਕਲਰ ਤੁਹਾਡੀ ਅਲਮਾਰੀ 'ਚ ਨਹੀਂ ਹੋਏਗਾ। ਸ਼ੰਟੂਨ ਦੀ ਬਾਟਮ ਤੇ ਲੱਗੇ ਲੱਗੇ ਬਾਅਦ ਜੋੜਾ ਖੋਲੀ, ਪੂਰਾ ਹੈਂਡ ਵਰਕ। ਰੈਡੀ। ਸਮੁੰਦਰੀ ਮੋਤੀ ਹੈ ਨਾ?
ਸਮੁੰਦਰੀ ਮੋਤੀ ਭਾਈ, ਸਮੁੰਦਰੀ ਮੋਤੀ ਨੇ।
ਮੋਤੀ ਤੇ ਹੈ ਨਹੀਂ, ਲੱਗਦੇ ਹੈ ਨਹੀਂ।
ਨਹੀਂ, ਉਹ ਨਗ ਉਹ ਭਾਜੀ ਛੱਡੋ ਪਰਾਂ, ਹੁਣ ਹੈਗੇ ਨੇ।
ਚਲੋ, ਜੋ ਅੱਗੇ ਪ੍ਰਿੰਟ ਤੋਂ ਪਿੱਛੇ ਪ੍ਰਿੰਟ।
ਦੁਪੱਟਾ।
ਬਹੁਤ ਵਧੀਆ ਭਾਜੀ।
ਆਹ ਦੁਪੱਟਾ ਕਿੱਡਾ ਸੋਹਣਾ ਹੀ ਹੈ।
ਦੁਪੱਟਾ ਬਹੁਤ ਜ਼ਿਆਦਾ ਵਧੀਆ।
ਰੇਟ ਕੀ ਨਿਕਲਿਆ ਬਾਦਸ਼ਾਹ ਮੰਨ ਲਓ?
ਰੇਟ ਨਿਕਲਿਆ 1760 ਰੁਪਏ।
ਇਹ ਕਿੰਨਾ ਮਹਿੰਗਾ ਲੱਗੇ।
ਭਾਜੀ।
ਉਹ ਦਿੱਲੀ ਦੇ ਪੇਜ ਵੇਖੇ।
ਆਹ।
ਉਹ ਲੁਧਿਆਣੇ ਦੇ ਪੇਜ ਵੇਖੇ।
ਇਹੋ ਜਿਹੀਆਂ ਕੁੜਤੀਆਂ ਪਈਆਂ ਹੁੰਦੀਆਂ।
ਪੂਰਾ front print, ਬੈਕ ਪ੍ਰਿੰਟ, ਬਾਟਮ ਸ਼ੈਂਟੂਨ ਦੀ, ਲੰਬਾਈ ਖੁੱਲੀ ਡੁੱਲੀ।
ਮੈਂ ਇਹੋ ਜਿਹਾ ਕਲਰ ਕੰਟਰਾਸਟ ਵੀ ਨਹੀਂ ਵੇਖਿਆ।
ਅਲੱਗ ਜਿਹਾ।
9 ਤੇ 9 18, 9 27, 28 ਇੰਚ ਘੇਰਾ। ਤੇ ਕਤਲੇਆਮ ਪੀਸ ਹੈ, ਸੋਬਰ ਕਸਟਮਰ ਹੈ, ਸਾਡੇ ਗਾਹਕ ਵੀ ਸੋਬਰ ਨੇ।
ਸਹੀ ਗੱਲ ਹੈ, ਸੂਟ ਵੀ ਬੜਾ ਪਿਆਰਾ ਜੀ।
ਅਸੀਂ ਰੋਲਾ ਘੱਟ ਪਾਉਂਦੇ ਆ, ਸੂਟ ਜ਼ਿਆਦਾ ਸੋਹਣੇ ਵਿਖਾਉਂਦੇ ਆ। ਤੇ ਅੱਜ ਕੱਲ ਪੜ੍ਹੀ ਲਿਖੀ ਜਨਰੇਸ਼ਨ ਨੂੰ ਰੋਲਾ ਪਸੰਦ ਹੀ ਨਹੀਂ ਗਾ।
ਬਿਲਕੁਲ ਨਹੀਂ ਹੈਗਾ।
ਲਾਡੀ।
ਮੈਂ ਭਾਈ ਸੂਟ ਹੀ ਵੇਖਣ ਡਿਆ ਜੀ, ਮੈਂ ਸਹੀ ਗੱਲ ਦੱਸਾਂ, ਬਹੁਤ ਵਧੀਆ ਜੀ।
ਦੇਖੋ, ਇਹ ਸੂਟ ਉਹਨਾਂ ਗਰਲਸ ਜਾਂ ਮਦਰਸ ਲਈ ਹੈ ਜਿਨ੍ਹਾਂ ਨੇ ਬਾਜ਼ਾਰ ਦੇ ਟੇਸਟ ਤੋਂ ਨਹੀਂ ਲੈਣਾ। This are the upper higher sober taste.